ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਬਾਕੀ ਟੱਲੀ ਵਾਲਾ ਜਿਹੜਾ ਬਟਨ ਆ, ਉਹਨੂੰ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਦੇਖੋ, ਇਹ ਟੋਟਕਿਆਂ ਵਾਲੀਆਂ ਵੀਡੀਓ ਨੇ, ਇਹਦੇ ਉੱਤੇ ਹਾਜ਼ਰੀ ਲਗਾਉਣੀ ਵੀ ਜ਼ਰੂਰੀ ਹੁੰਦੀ ਹੈ, ਤਾਂ ਹੀ ਤੁਹਾਨੂੰ ਕੋਈ ਫਲ ਮਿਲੂਗਾ। ਹੁਣ ਆਪਾਂ ਵੀਡੀਓ ਸਟਾਰਟ ਕਰਨ ਲੱਗੇ ਹਾਂ। ਦੇਖੋ, ਕਈਆਂ ਨੂੰ ਕੋਈ ਭਰਮ ਜਾਂ ਵਹਿਮ ਪਾ ਦਿੰਦਾ, ਜਾਂ ਸੱਚੀ ਵੀ ਹੋ ਸਕਦਾ ਵੀ ਤੁਹਾਡੀ ਉਮਰ ਘੱਟ ਆ। ਇਹ ਕਹਿੰਦੇ ਨੇ ਵੀ ਅੱਲ ਆਜੂ ਤੁਹਾਡੀ ਦੋਸ਼ ਆ, ਅੱਲ ਆਜੂ ਕੋਈ ਗ੍ਰਹਿ ਦੋਸ਼ ਆ ਵੀ ਇਹ ਲੱਗਿਆ ਹੋਇਆ ਵੀ ਤੁਹਾਨੂੰ ਜੀ ਬਹੁਤ ਐਂ ਹੋਊ, ਜੇ ਹੋਊ। ਦੇਖੋ, ਹਰ ਇੱਕ ਇਨਸਾਨ ਇਹ ਲਫ਼ਜ਼ ਸੁਣ ਕੇ ਡਰਦਾ ਜ਼ਰੂਰ ਆ, ਕੋਈ ਵੀ ਹੋਵੇ ਭਾਵੇਂ, ਜਦੋਂ ਕਿਸੇ ਨੂੰ ਕੋਈ ਦੱਸ ਦੇਵੇ। ਦੇਖੋ, ਇਹਦਾ ਉਪਾਅ ਹੈਗਾ। ਹਰ ਇੱਕ ਜਿਹੜਾ ਗ੍ਰਹਿ ਦੋਸ਼ ਹੁੰਦੇ ਨੇ, ਉਹਨਾਂ ਦਾ 95% ਫਾਇਦਾ ਹੁੰਦਾ। ਜਦੋਂ ਵੀ ਤੁਹਾਨੂੰ ਅੱਲ ਪਾਜੂ ਕਹੇ ਕੋਈ ਵੀ ਬੰਦਾ, ਤੁਹਾਨੂੰ ਕਹਿ ਤਾ ਕਿਸੇ ਨੇ ਵੀ ਅੱਲ ਪਾਜੂ ਆ, ਤੁਹਾਨੂੰ ਜਾਣੀ ਪਤਾ ਲੱਗ ਗਿਆ ਵੀ ਸਾਡੀ ਉਮਰ ਬਹੁਤ ਛੋਟੀ ਦੱਸਦੇ ਨੇ, ਸਾਨੂੰ ਦੱਸਤਾ ਵੀ ਤੁਹਾਡੀ ਉਮਰ ਘੱਟ ਆ ਜਾਂ ਤੁਹਾਡੀ ਉਮਰ ਇੰਨੀ ਆ, ਹੈ ਕਿ ਨਹੀਂ? ਹਰ ਇੱਕ ਇਨਸਾਨ ਡਰਨਾ ਸ਼ੁਰੂ ਕਰ ਦਿੰਦਾ ਵੀ ਹਾਂ ਜੀ, ਹੁਣ ਤਾਂ ਮੈਂ ਕੁਦਰਤੀ ਮਾੜਾ ਜਿਹਾ ਵੀ ਬਿਮਾਰ ਹੋ ਜਾਏ ਤਾਂ ਵੀ ਉਹਨੂੰ ਐਂ ਲੱਗਣ ਲੱਗ ਜਾਂਦਾ ਵੀ ਮੈਂ ਤਾਂ ਜੀ ਹੁਣ ਬਚਣਾ ਹੀ ਨਹੀਂਗਾ। ਜਦੋਂ ਇਨਸਾਨ ਇਹ ਸੋਚਦਾ ਨਾ ਮੈਂ ਬਚਣਾ ਹੀ ਨਹੀਂਗਾ, ਕਈ ਵਾਰ ਤਾਂ ਮੌਤ ਇਸ ਚੀਜ਼ ਨਾਲ ਵੀ ਹੋ ਜਾਂਦੀ। ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਦੀ ਹਾਂ, ਜਦੋਂ ਵੀ ਤੁਸੀਂ ਬਿਮਾਰ ਹੋ ਜਾਂ ਤੁਹਾਡਾ ਕੁਛ ਦੁਖਦਾ ਵਾ, ਤੁਸੀਂ ਆਪਦੇ ਆਪ ਨੂੰ ਇੰਨਾ ਕੁ ਸਟਰੋਂਗ ਬਣਾ ਲੈਣਾ ਵੀ ਮੈਂ ਤਾਂ ਹਜੇ ਜਿਉਣਾ, ਮੈਨੂੰ ਕੁਝ ਨਹੀਂ ਹੁੰਦਾ। ਇਹਦੇ ਨਾਲ ਹੀ ਉਮਰ ਦਾ ਫਰਕ ਪੈ ਜਾਂਦਾ। ਆਪਦੇ ਆਪ ਨੂੰ ਇਨਸਾਨ ਮੌਤ ਦੇ ਮੂੰਹ ਚੋਂ ਕੱਢ ਲਿਆਉਂਦਾ। ਇਹ ਹਾਦਸਾ ਮੇਰੇ ਨਾਲ ਹੋ ਚੁੱਕਿਆ। ਮੇਰੀ ਉਮਰ ਉਦੋਂ 32 ਸਾਲ ਦੀ ਸੀ। ਮੇਰੀ ਜ਼ਬਾਨ ਵੀ ਬੰਦ ਹੋਈ ਸੀ ਤੇ ਮੇਰੀ ਜਿਹੜੀ ਸਵਾਸ ਨੇ ਇਹ ਵੀ ਬੰਦ ਹੋ ਗਏ ਸੀ, ਪਰ ਮੈਨੂੰ ਸੁਰਤ ਸਾਰੀ ਸੀ। ਪਤਾ ਨਹੀਂ, ਇਹ ਨਹੀਂ ਮੈਨੂੰ ਪਤਾ ਮਾਲਕ ਦੀਆਂ ਖੇਡਾਂ ਕੀ ਹੁੰਦੀਆਂ ਨੇ, ਕੀ ਨਹੀਂ। ਤੇ ਪਹਿਲਾਂ ਮੈਂ ਮਲੇਰਕੋਟਲੇ ਸੀ, ਕਿਹੜਾ ਡਾਕਟਰ ਸੀ, ਸੁਸ਼ਮਾ, ਤੇ ਉਦੋਂ ਬਾਅਦ ਸ਼ਾਇਦ ਇੱਥੇ ਮੈਨੂੰ ਮਲੇਰਕੋਟਲੇ ਸੀ ਕੋਈ ਛੋਟਾ ਜਿਹਾ ਹਸਪਤਾਲ, ਪਤਾ ਨਹੀਂ ਕਿਹੜਾ ਸੀ, ਮੈਂ ਉਹਦਾ ਨਾਮ ਭੁੱਲ ਗਈ। ਤੇ ਉਦੋਂ ਬਾਅਦ ਫਿਰ ਮੈਨੂੰ 12:30, 11 ਵਜੇ ਜਦੋਂ ਇੱਥੇ ਮੇਰੀ ਜ਼ਬਾਨ ਬੰਦ ਹੋ ਗਈ, ਮੈਂ ਇਹਨਾਂ ਨੂੰ ਸਾਰਾ ਕੁਝ ਲਿਖਾਤਾ ਸੀ ਮੇਰੇ ਕੋਲੇ ਕੀ ਹੈ, ਕੀ ਮੈਂ ਦੇਣਾ, ਕੀ ਲੈਣਾ, ਮੇਰੇ ਕੋਲ ਕੁਝ ਨਹੀਂ। ਮੈਂ ਕਿਹਾ ਫਲਾਨੀ ਫਲਾਨੀ ਜਗ੍ਹਾ ਤੇ ਮੇਰਾ ਜਿਹੜਾ ਕੁਛ ਸਮਾਨ ਸੀ, ਮੈਂ ਉਹਨਾਂ ਨੂੰ ਦੱਸਤਾ ਸੀ। ਮੇਰੇ ਕੱਪੜੇ ਸਿਉਣੇ ਦਿੱਤੇ ਹੋਏ ਨੇ। ਇਹ ਤਿੰਨ ਮੈਂ ਪਹਿਲੇ ਹੀ ਕਹਿ ਦਿੱਤਾ ਸੀ ਮੇਰੀ 5 ਵਜੇ ਮੌਤ ਹੋਊਗੀ। ਮੇਰਾ ਪਰਿਵਾਰਕ ਮੈਂਬਰ ਹਜੇ ਸਭ ਪੂਰਾ ਠੀਕ ਠਾਕ ਆ, ਜਿਨ੍ਹਾਂ ਨੂੰ ਮੈਂ ਇਹ ਗੱਲ ਕਹੀ ਸੀ, ਜਿਨ੍ਹਾਂ ਵਿੱਚੋਂ ਚਲ ਕੁਝ ਕੁ ਬੰਦੇ ਰੱਬ ਨੂੰ ਪਿਆਰੇ ਹੋ ਗਏ।
ਪਰ ਹਜੇ ਵੀ ਦੋ ਤਿੰਨ ਬੰਦੇ ਉਸ ਟਾਈਮ 'ਤੇ ਜੋ ਸੀ, ਉਹ ਮੇਰੇ ਹਾਜ਼ਰ ਸੀ ਤੇ ਉਹਨਾਂ ਨੂੰ ਮੈਂ ਦੱਸਦੀ ਸੀ। ਪਰ ਇਹ ਗੱਲ ਮੈਂ 2 ਮਹੀਨੇ ਪਹਿਲਾਂ ਹੀ ਕਹਿ ਤੀ ਸੀ ਵੀ ਮੇਰੀ 32ਵੇਂ ਸਾਲ 'ਚ ਮੌਤ ਹੋ ਜਾਣੀ ਹੈ। 2 ਮਹੀਨੇ ਪਹਿਲਾਂ ਕਈਆਂ ਨੇ ਕਾਪੀ 'ਤੇ ਨੋਟ ਕਰ ਲਿਆ ਸੀ। ਕੋਈ ਇੱਕ ਇਨਸਾਨ ਚੰਗਾ ਭਲਾ ਤੁਰਦਾ ਫਿਰਦਾ ਇਹ ਗੱਲ ਕਹਿ ਦੇਵੇ ਤਾਂ ਬੜੀ ਅਚੰਭ ਵਾਲੀ ਗੱਲ ਹੁੰਦੀ ਹੈ ਅਗਲੇ ਨੂੰ ਦੇਖਣ ਵਾਲਾ ਕੋਈ ਤਜਰਬੇਕਾਰ ਵੀ ਸੀ ਜਿਹਨੇ ਕਾਪੀ 'ਤੇ ਤਰੀਕ ਨੋਟ ਕਰ ਲਈ ਸੀ। ਤੋ ਜਦੋਂ ਮੇਰੇ ਨਾਲ ਕੋਈ ਇਹੋ ਜਿਹਾ ਹਾਦਸਾ ਹੋਇਆ ਤੇ ਉਸ ਬੰਦੇ ਨੇ ਡਾਇਰੀ ਕੱਢੀ ਤੇ ਕਹਿੰਦਾ ਵੀ ਉਹ ਬੰਦਾ ਨਹੀਂ ਬਚੂਗੀ ਤੇ ਉਹਨੂੰ ਤਾਂ ਉਹਦੀ ਟਾਈਮ ਆ ਗਿਆ। ਪਰ ਮੈਂ ਮਰਨਾ ਨਹੀਂ ਸੀ ਚਾਹੁੰਦੀ। ਮੈਂ ਸੱਚੀ ਗੱਲ ਦੱਸਦੀ, ਮੈਂ ਮਰਨਾ ਨਹੀਂ ਸੀ ਚਾਹੁੰਦੀ। ਮੈਂ ਰੱਬ ਨਾਲ ਵੀ ਲੜਾਈ ਕਰਨਾ ਚਾਹੁੰਦੀ ਸੀ ਕਿ ਮੇਰੇ ਬੱਚੇ ਬਹੁਤ ਛੋਟੇ ਸੀ ਤੇ ਮੈਂ ਇਹ ਕਹਿੰਦੀ ਸੀ ਵੀ ਮੈਂ ਆਪਦੇ ਬੱਚਿਆਂ ਨੂੰ ਉਹਦੇ ਹੱਥੀਂ ਵਿਆਹਾਂ ਪਾਲਾਂ, ਵੀ ਮੈਂ ਮਰਨਾ ਨਹੀਂ। ਚਲੋ, ਮੇਰਾ ਸਾਰਾ ਕੁਝ ਜ਼ਬਾਨ ਬੰਦ, ਪਰ ਮੈਨੂੰ ਇੱਕ ਗੱਲ ਦਾ ਅਹਿਸਾਸ ਹੋ ਗਿਆ ਸੀ ਵੀ ਜੇ ਮੈਂ ਅੱਖਾਂ ਬੰਦ ਕਰ ਲਈਆਂ ਤਾਂ ਮੁੜ ਕੇ ਮੇਰੀ ਅੱਖ ਨਹੀਂ ਖੁੱਲ੍ਹਣੀ। ਬਸ ਮੈਂ ਮੌਤ ਦੇ ਰੱਬ ਦੇ ਵਿਚਾਲੇ ਲੜ ਰਹੀ ਸੀ ਜਾਣੀ। ਤੇ ਫਿਰ ਕੀ ਹੋਇਆ, ਉਹੀ ਗੱਲ ਆਈ ਤਾਂ ਥੋੜ੍ਹੇ ਚਿਰ ਬਾਅਦ ਡਾਕਟਰਾਂ ਨੇ ਆ ਕੇ ਵੀ ਇਹੀ ਗੱਲ ਕਹੀ ਵੀ ਜੇ ਇਹਨਾਂ ਨੇ ਅੱਖਾਂ ਬੰਦ ਕਰ ਲਈਆਂ ਤਾਂ ਕਦੇ ਵੀ ਖੁੱਲ੍ਹ ਨਹੀਂ ਸਕਣੀ ਅੱਖ ਇਹਨਾਂ ਦੀ ਮੁੜ ਕੇ। ਤੇ ਮੈਨੂੰ ਤਾਂ ਕੁਦਰਤੀ ਵੀ ਪਤਾ ਸੀ ਵੀ ਜੇ ਮੈਂ ਅੱਖ ਬੰਦ ਕਰ ਲਈ ਤਾਂ ਮੇਰੀ ਅੱਖ ਨਹੀਂ ਖੁੱਲ੍ਹਣੀ। ਚਲੋ, ਸਾਰਾ ਕੁਝ ਓਕਣੇ ਹੋਇਆ, ਸਵਾਸ ਬੰਦ ਸੀ ਤੇ ਜ਼ਬਾਨ ਬੰਦ ਸੀ, ਸੁਣਦਾ ਸਭ ਕੁਝ ਸੀ, ਦੇਖਦੀ ਸਭ ਕੁਝ ਸੀ, ਸੁਰਤ ਸਾਰੀ ਸੀ। ਬਾਕੀ ਰੱਬ ਜਾਣਦਾ ਕੀ ਉਹ ਕੌਤਕ ਸੀ, ਕੀ ਨਹੀਂ। ਜਿਹਨੂੰ ਰੱਖੇ ਰਾਮ, ਕਹਿੰਦੇ ਨੇ ਮਾਰੇ ਕੌਣ। ਪਰ ਅਸੀਂ ਜੇ ਜਿਊਣ ਦੀ ਤਮੰਨਾ ਹੀ ਖਤਮ ਕਰ ਦੇਣੀ, ਜੇ ਮੈਂ ਅੱਖਾਂ ਹੀ ਮੀਚ ਲੈਂਦੀ ਵੀ ਮੈਂ ਤਾਂ ਬਚਣਾ ਹੀ ਨਹੀਂ ਜੀ, ਮੈਂ ਤਾਂ ਮਰੀ ਜਾਣਾ, ਤਾਂ ਮੇਰੀ ਮੌਤ ਅੱਜ ਤੋਂ 30 ਸਾਲ ਪਹਿਲਾਂ ਹੋ ਜਾਣੀ ਸੀ। ਦੇਖੋ, ਕਾਰਨ ਭਾਵੇਂ ਕੋਈ ਵੀ ਹੋਵੇ, ਕਦੇ ਵੀ ਤੁਸੀਂ ਬਿਮਾਰ ਹੁੰਦੇ ਹੋ, ਆਪਣੇ ਦਿਲ ਦਿਮਾਗ 'ਚੋਂ ਇਹ ਗੱਲ ਕੱਢ ਦਿਆ ਕਰੋ ਵੀ ਸਾਨੂੰ ਕੁਝ ਨਹੀਂ ਹੁੰਦਾ, ਅਸੀਂ ਤਾਂ ਜਿਊਣਾ। ਇਹਦੇ ਨਾਲ ਹੀ ਬੰਦਾ ਦੀ ਉਮਰ ਲੰਬੀ ਹੋ ਜਾਂਦੀ ਹੈ। ਜਦੋਂ ਤੁਸੀਂ ਦਿਲ ਛੱਡ ਦਿੰਦੇ ਹੋ ਵੀ ਹਾਏ ਅਸੀਂ ਤਾਂ ਹੁਣ ਬਚਣਾ ਹੀ ਨਹੀਂ ਜੀ, ਅਸੀਂ ਜਾਂ ਫਿਰ ਜੱਗ 'ਤੇ ਜਿਊਣਾ ਹੀ ਨਹੀਂ ਚਾਹੁੰਦੇ। ਕਈਆਂ ਦਾ ਜਵਾਨ ਜਹਾਨ ਵੀ ਇਹ ਗੱਲ ਕਹਿ ਦਿੰਦੇ ਨੇ ਜੀ, ਅਸੀਂ ਤਾਂ ਜੱਗ 'ਤੇ ਜਿਊਣਾ ਨਹੀਂ। ਕਿਉਂ ਨਹੀਂ ਜਿਊਣਾ? ਤੁਹਾਡੇ ਬੱਚੇ ਨੇ, ਤੁਹਾਡੇ ਭੈਣ ਭਰਾ ਨੇ, ਤੁਹਾਡੇ ਮਾਤਾ ਪਿਤਾ ਨੇ, ਹੈਂ, ਤੁਹਾਡੀ ਪਤਨੀ ਆ ਜਾਂ ਫਿਰ ਤੁਹਾਡਾ ਪਤੀ ਆ, ਤੁਹਾਡੇ ਰਿਸ਼ਤੇ ਵੀ ਉਨੇ ਹੀ ਨੇ ਜਿੰਨੇ ਜੈਂਟਸ ਦੇ ਨੇ, ਉਨੇ ਲੇਡੀ ਦੇ ਨੇ। ਕਿਉਂ ਮਰਨਾ? ਇਹ ਜ਼ਿੰਦਗੀ ਕਿਤੇ ਬਾਰ-ਬਾਰ ਮਿਲਣੀ ਹੈ? ਚਲੋ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਇਸ ਅਲ ਪਾਜੂ ਦਾ ਉਪਾਅ। ਤੁਸੀਂ ਦੁੱਧ 'ਚ ਪਾ ਕੇ ਨਹਾ, ਸੌਰੀ, ਪਾਣੀ 'ਚ ਦੋ ਤੁਪਕੇ ਦੁੱਧ ਦੇ ਪਾ ਕੇ ਨਹਾਉਣ ਲੱਗ ਜਾਓ। ਇਹਦੇ ਨਾਲ ਉਮਰ ਦੇ ਵਿੱਚ ਬਹੁਤ ਫਰਕ ਪੈਂਦਾ।
ਹਲਦੀ ਥੋੜ੍ਹੀ ਜਿਹੀ, ਇਹਦੇ ਨਾਲ ਤੁਹਾਡੀ ਕਿਸਮਤ ਚਮਕਣੀ ਸ਼ੁਰੂ ਹੋ ਜੂਗੀ। ਜਿਹੜਾ ਨਮਕ ਆ, ਦੋ ਚੁਟਕੀਆਂ ਜਾਂ ਇੱਕ ਚੁਟਕੀਆਂ ਨਹਾਉਣ ਵਾਲੇ ਪਾਣੀ ਦੇ ਵਿੱਚ ਪਾ ਕੇ ਨਹਾਉਣ ਦੇ ਨਾਲ ਤੁਹਾਡੇ ਜਿਹੜੇ ਗ੍ਰਹਿ ਦੋਸ਼ ਨੇ, ਜਾਂ ਫਿਰ ਤੁਹਾਨੂੰ ਕੋਈ ਬੁਰੀ ਨਜ਼ਰ ਲੱਗੀ ਹੋਈ ਆ, ਜਾਂ ਫਿਰ ਤੁਹਾਡੇ ਉੱਤੇ ਕਿਸੇ ਦਾ ਕੋਈ ਮਾੜਾ ਮੋਟਾ ਕੀਤਾ ਕਰਾਇਆ, ਜਦੋਂ ਤੁਸੀਂ ਨਮਕ ਵਾਲੇ ਪਾਣੀ ਨਾਲ ਨਹਾਉਂਦੇ ਹੋ, ਤੁਹਾਡੇ ਉਹ ਚੀਜ਼ ਹੜ ਕੇ ਬਾਹਰ ਚਲੀ ਜਾਂਦੀ ਆ। ਹੁਣ ਚੌਥੀ ਚੀਜ਼, ਹਰੀ ਇਲਾਇਚੀ। ਹਰੀ ਇਲਾਇਚੀ ਤੁਹਾਨੂੰ ਤਰੱਕੀਆਂ ਦਿਵਾਊਗੀ, ਤੁਹਾਡੇ ਕਾਰੋਬਾਰ ਚੱਲਣਗੇ, ਤੁਹਾਡੀ ਇਨਕਮ ਦੇ ਵਿੱਚ ਵਾਧਾ ਹੋਊਗਾ, ਤੁਹਾਡਾ ਕੰਮ ਨੂੰ ਮਨ ਲੱਗੂਗਾ। ਦੇਖੋ, ਜਿਨ੍ਹਾਂ ਨੇ ਮਜ਼ਾਕ ਵਿੱਚ ਲੈ ਕੇ ਜਾਣੀ ਇਹ ਗੱਲ, ਬੇਸ਼ੱਕ ਜੀ ਮਜ਼ਾਕ ਵਿੱਚ ਲੈ ਕੇ ਜਾਣ। ਹਾਂ, ਜਿਹੜੇ ਇਹਨਾਂ ਚੀਜ਼ਾਂ ਨੂੰ ਸਮਝਦੇ ਨੇ ਔਰ ਮੰਨਦੇ ਨੇ, ਦੇਖੋ ਮੇਰੇ ਫੇਸਬੁੱਕ ਤੇ ਸਟੇਟਸ ਲਾਏ ਹੁੰਦੇ ਨੇ, ਜਿਹੜੇ ਲੋਕਾਂ ਦੇ ਵੱਡੇ ਵੱਡੇ ਕੰਮ ਹੋਏ ਨੇ। ਕੋਈ ਕਹਿੰਦਾ ਮੇਰੀ ਪ੍ਰਾਪਰਟੀ ਦਾ ਸੌਦਾ ਨਹੀਂ ਸੀ ਹੁੰਦਾ, ਸੌਦਾ ਹੋ ਗਿਆ। ਕੋਈ ਕਿਸੇ ਦਾ ਭਰਾ ਦਾ ਵਿਆਹ ਨਹੀਂ ਸੀ ਹੁੰਦਾ, ਕਿਸੇ ਦੀ ਭੈਣ ਦਾ ਨਹੀਂ ਸੀ ਹੁੰਦਾ, ਕਿਸੇ ਨੂੰ ਧਨ ਆਇਆ, ਕਿਸੇ ਨੂੰ ਕੁਝ ਮਿਲਿਆ, ਕਿਸੇ ਨੂੰ ਜਾਣੀ ਇੰਨੇ ਕੁ ਟੋਟਕੇ ਨੇ। ਮੇਰੇ ਕੋਲੇ ਘੱਟੋ ਘੱਟ 1500-1600 ਮੈਸੇਜ ਪਿਆ ਲੋਕਾਂ ਦਾ। ਬਸ ਸਿਰਫ ਇਹ ਜਿਹੜੇ ਤਾਂ ਹੈਗੇ ਨੇ ਮੇਰੇ ਬੇਟੇ ਜਾਂ ਮੇਰੇ ਭਰਾ, ਉਹ ਤਾਂ ਲਿਖਦੇ ਨੇ ਖੁੱਲ੍ਹ ਕੇ ਪੂਰਾ, ਸਾਡਾ ਫਲਾਨਾ ਪਿੰਡ ਆ ਜੀ, ਅਸੀਂ ਫਲਾਨੇ ਪਿੰਡ ਤੋਂ, ਤਾਂ ਫੋਨ ਨੰਬਰ ਵੀ ਲਿਖਦੇ ਨੇ ਬਕਾਇਦਾ। ਪਰ ਜਿਹੜੀਆਂ ਮੇਰੀਆਂ ਧੀਆਂ ਭੈਣਾਂ ਨੇ, ਉਹਨਾਂ ਨੂੰ ਪਤਾ ਨਹੀਂ ਕੀ ਸੁਸਰੀ ਸੁੰਘ ਜਾਂਦੀ ਹੈ, ਪੰਜਾਬੀ ਬੋਲੀ ਦਾ ਕਹਾਣਾ, ਬਈ ਊਂ ਤਾਂ ਉਹ ਕਹੀ ਜਾਣਗੇ ਜੀ ਸਾਨੂੰ ਸਾਡਾ ਫਾਇਦਾ ਨਹੀਂ ਹੋਇਆ। ਜਦੋਂ ਫਾਇਦਾ ਹੁੰਦਾ ਨਾ, ਉਦੋਂ ਉਹ ਮੌਨ ਧਾਰਨ ਕਰ ਲੈਂਦੀਆਂ ਨੇ। ਮੇਰੇ ਕੋਲੇ ਫੋਨ ਵੀ ਆਏ ਨੇ, ਫੋਨਾਂ 'ਤੇ ਵੀ ਕਿਹਾ ਬਕਾਇਦਾ। ਅੱਜ ਮੈਂ ਇਸੇ ਕਰਕੇ ਫੋਨ ਹੀ ਨਹੀਂ ਚੱਕਿਆ ਫਿਰ ਕਿਸੇ ਦਾ, ਮੈਂ ਫੋਨ ਹੀ ਨਹੀਂ ਔਨ ਕੀਤਾ। ਮੈਂ ਕਿਹਾ ਦੁਨੀਆ ਕਿਰਤ ਘਾਣਾ ਏ। ਇੰਨਾ ਨਹੀਂ ਸੋਚਦੇ ਵੀ ਕਿਸੇ ਦਾ ਫਾਇਦਾ ਹੋ ਜੂ। ਜੇ ਅਸੀਂ ਦੋ ਠੁੰਗਾ ਲਿਖ ਦਾਂਗੇ ਨਾ ਵੀ ਸਾਡਾ ਇਸ ਟੋਟਕੇ ਨਾਲ ਫਾਇਦਾ ਹੋਇਆ, ਉਹ ਪਤਾ ਨਹੀਂ ਕਿਸੇ ਗਰੀਬ ਦਾ ਕਿੰਨਾ ਕੁ ਭਲਾ ਹੋ ਜਾਊਗਾ, ਹੈਂ। ਉਹ ਮੈਂ ਕਿਹੜਾ ਪੈਸੇ ਲੈਣੀ ਆ ਭਰਾਵੋ, ਜਾਂ ਮੈਂ ਤੁਹਾਡੇ ਫਾਇਦੇ ਹੋਣੇ, ਤੁਹਾਡੇ ਕੋਲੋਂ ਕਿਹੜਾ ਮੈਂ ਪੈਸੇ ਲੈ ਲਏ। ਜੇ ਤੁਸੀਂ ਇੱਕ ਲਿਖਦੇ ਹੋ ਨਾ ਇੰਨੀ ਕੁ ਠੁੰਗ, ਪਤਾ ਨਹੀਂ ਕਿਸੇ ਧੀ ਭੈਣ ਦਾ ਘਰ ਵਸ ਜਵੇ, ਪਤਾ ਨਹੀਂ ਕਿਸੇ ਧੀ ਭੈਣ ਦਾ ਕਿੰਨਾ ਕੁ ਫਾਇਦਾ ਹੋ ਜਵੇ, ਜਾਂ ਫਿਰ ਮੇਰੇ ਕਿਸੇ ਭਰਾ ਦਾ ਜਾਂ ਕਿਸੇ ਮੇਰੇ ਬੱਚੇ ਦਾ ਕੋਈ ਰੋਟੀ ਰੋਜੀ ਪੈ ਜਾਵੇ। ਐਦੋਂ ਵੱਡੀ ਫਿਰ ਕਿਹੜੀ ਆਪਾਂ ਨੂੰ ਨਿਆਮਤ ਮਿਲੂ? ਐਦੋਂ ਵੱਡਾ ਫਿਰ ਤੁਸੀਂ ਮੈਨੂੰ ਗਿਫਟ ਵੀ ਕਿਹੜਾ ਦੇ ਦੋਗੇ? ਗਿਫਟ ਬਾਰੇ ਤਾਂ ਪੁੱਛਣਗੇ ਵੀ ਗਿਫਟ, ਬੇਬੇ ਜੀ ਤੈਨੂੰ ਗਿਫਟ ਦੇ ਕੇ ਜਾਣਾ, ਸਾਡਾ ਆਹ ਕੰਮ ਫਤਿਹ ਹੋ ਗਿਆ। ਨਾ, ਜੇ ਮੈਂ ਕਹਿ ਦੂੰ ਕਮੈਂਟ ਕਰਕੇ ਭੇਜ ਦਿਓ, ਸਾਡੇ ਕੋਲ ਤਾਂ ਜੀ ਫੋਨ ਛੋਟਾ ਜਿਹਾ। ਮੈਂ ਕੋਈ ਛੋਟੇ 'ਚ ਵੀ ਕਮੈਂਟ ਤਾਂ ਹੋ ਜਾਂਦਾ। ਨਹੀਂ ਜੀ, ਸਾਡੇ ਕੋਲ ਤਾਂ ਨੰਬਰਾਂ ਵਾਲਾ। ਫਿਰ ਮੈਂ ਵੀ ਝੂਠੇ ਦੇ ਘਰ ਤੱਕ ਜਾਣੀ ਵੀ ਨੰਬਰਾਂ ਵਾਲਾ, ਤੇ ਮੈਨੂੰ ਇਹ ਦੱਸੋ ਵੀਡੀਓ ਕਿਵੇਂ ਦੇਖਦੇ ਹੋ? ਹੈਂ? ਉਹ ਤਾਂ ਇੱਕ ਦਿਨ ਦਿਖਾਤੀ ਸੀ ਸਾਡੇ ਪੁੱਤ ਨੇ। ਇੰਨੀਆਂ ਵੀਡੀਓ ਨਹੀਂ ਦਿਖਾ ਸਕਦਾ ਕੋਈ ਕਿਸੇ ਨੂੰ, ਨਾ ਪੋਤਾ, ਨਾ ਪੁੱਤ, ਨਾ ਨੂੰਹ, ਨਾ ਧੀ। ਇਹ ਸਾਰਿਆਂ ਦੇ ਸਾਡੇ ਜੇਬ 'ਚ ਫੋਨ ਨੇ, ਅਸੀਂ ਤਾਂ ਦੇਖਦੇ ਹਾਂ, ਤਾਂ ਫਿਰ ਅਸੀਂ ਉਹ ਟੋਟਕੇ ਕਰਦੇ ਹਾਂ। ਹੈਂ, ਮੇਰੇ ਵੀ ਕਹਿੰਦੇ ਨੇ ਧੁੱਪਾਂ ਨਾਲ ਨਹੀਂ ਧੌਲੇ ਆਏ, 63 ਸਾਲ ਦੀ ਉਮਰ ਹੋ ਗਈ ਬੇਬੇ ਦੀ ਵੀ, ਹੈ ਕਿ ਨਹੀਂ? ਵੀ ਗੱਲ ਝੂਠ ਬੋਲਣ ਲਈ ਕੀਤੀ ਆਪਾਂ ਨੇ। ਅੱਛਾ ਜੀ, ਵੀਡੀਓ ਚੰਗੀ ਲੱਗਦੀ ਹੁੰਦੀ, ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ।